ਮੀਡੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਈ ਵਾਰ ਖਬਰਾਂ ਆ ਜਾਂਦੀਆਂ ਤੇ ਕਈ ਵਾਰ ਉਹ ਲੁਕੀਆਂ ਛਿਪੀਆਂ ਰਹਿ ਜਾਂਦੀਆਂ। ਅਮਰੀਕਾ ਤੇ ਕੈਨੇਡਾ ਦੇ ਬਾਰੇ ਕੁਝ ਕੁ ਮਹੱਤਵਪੂਰਨ ਜਾਣਕਾਰੀਆਂ ਆਈਆਂ, ਉਹ ਸਾਡੇ ਪਰਿਵਾਰਕ ਜੀਆਂ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਬਣਦੀਆਂ। ਅਮਰੀਕਾ ਦੇ ਵੱਲੋਂ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਇੱਕ ਮਹੱਤਵਪੂਰਨ ਨਿਯਮ ਬਣਾਇਆ ਗਿਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇਕਰ ਕਿਸੇ ਦੇ ਕੋਲੇ ਇਸ ਵੇਲੇ ਰਿਫਿਊਜੀ ਵੀਜ਼ਾ ਹੈਗਾ, ਜੇਕਰ ਕਿਸੇ ਦੇ ਕੋਲੇ ਇਸ ਵੇਲੇ ਕੋਈ ਹੋਰ ਪੋਲੀਟੀਕਲ ਅਸਾਈਲਮ ਹੈ, ਤਾਂ ਉਹਨਾਂ ਨੂੰ ਅਸੀਂ ਗ੍ਰੀਨ ਕਾਰਡ ਨਹੀਂ ਦੇਵਾਂਗੇ। ਜੇਕਰ ਉਹ ਗ੍ਰੀਨ ਕਾਰਡ ਮੰਗਦੇ ਵੀ ਆ, ਜਿਨ੍ਹਾਂ ਨੇ ਅਪਲਾਈ ਵੀ ਕੀਤਾ, ਉਹਨਾਂ ਨੂੰ ਗ੍ਰੀਨ ਕਾਰਡ ਬਿਲਕੁਲ ਨਹੀਂ ਦਿੱਤਾ ਜਾ ਰਿਹਾ। ਯਾਨੀ ਕਿ ਜੇਕਰ ਤੁਸੀਂ ਉੱਥੇ ਰਾਜਨੀਤਿਕ ਸ਼ਰਨ ਲੈ ਕੇ ਰਹਿਣ ਦੇ ਵਿੱਚ ਕਾਮਯਾਬ ਹੋ ਗਏ ਆ, ਜੇਕਰ ਤੁਸੀਂ ਹੋਰ ਵੱਖ-ਵੱਖ ਤਰੀਕੇ ਅਪਣਾ ਕੇ ਉੱਥੇ ਰਹਿਣ ਦੇ ਵਿੱਚ ਕਾਮਯਾਬ ਹੋ ਗਏ ਆ ਤੇ ਤੁਸੀਂ ਉੱਤੋਂ ਗ੍ਰੀਨ ਕਾਰਡ ਅਪਲਾਈ ਕੀਤਾ, ਤੁਹਾਨੂੰ ਗ੍ਰੀਨ ਕਾਰਡ ਫਿਲਹਾਲ ਨਹੀਂ ਮਿਲ ਰਿਹਾ। ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਇਸ ਗੱਲ ਦੀ ਘੋਖ ਪੜਤਾਲ ਕਰਾਂਗੇ ਕਿ ਜਿਹੜੇ ਜਿਹੜੇ ਦੇਸ਼ਾਂ ਦੇ ਵਿੱਚੋਂ ਤੁਸੀਂ ਆਏ ਆ, ਉਹਨਾਂ ਦੇਸ਼ਾਂ ਦੇ ਨਾਲ ਸਾਡੇ ਯਾਨੀ ਕਿ ਅਮਰੀਕਾ ਦੇ ਸੁਰੱਖਿਆ ਸੰਬੰਧ ਕਿਹੋ ਜਿਹੇ ਆ, ਵੱਖ-ਵੱਖ ਸੰਬੰਧਾਂ ਦੇ ਮਾਮਲੇ ਦੇ ਉੱਤੇ ਸਾਡੀ ਮੱਤ ਕਿੰਨੀ ਕੁ ਮਿਲਦੀ ਆ, ਅਸੀਂ ਇੱਕ ਦੂਜੇ ਦੀਆਂ ਨੀਤੀਆਂ ਦੇ ਨਾਲ ਕਿੰਨੇ ਕੁ ਸਹਿਮਤ ਆ। ਹੁਣ ਉਸ ਤੋਂ ਇੱਕ ਬੜੀ ਮਹੱਤਵਪੂਰਨ ਅਗਲੀ ਗੱਲ ਹੈ ਜਿਹੜੀ ਕਿ ਸਾਡੇ ਪੰਜਾਬੀ ਭੈਣਾਂ ਵੀਰਾਂ ਨੂੰ ਵੀ ਸੋਚਣੀ ਪਊਗੀ। ਦੇਖੋ, ਬਹੁਤ ਸਾਰੇ ਭੈਣਾਂ ਵੀਰ ਜੁਗਾੜ ਲਾ ਕੇ ਵੀ ਗਏ ਆ, ਅਸੀਂ ਉੱਥੇ ਗਏ ਆ ਵਿਜ਼ਟਰ ਵੀਜ਼ੇ ਦੇ ਤੌਰ ਦੇ ਉੱਤੇ, ਅਸੀਂ ਕੋਈ ਪੋਲੀਟੀਕਲ ਅਸਾਈਲਮ ਅਪਲਾਈ ਕਰਤੀ ਆ, ਅਸੀਂ ਕੋਈ ਹੋਰ ਕੋਈ ਨਾ ਕੋਈ ਕੁੰਡੀ ਲੱਭ ਲਈ ਆ। ਪਰ ਉਹ ਇਹ ਗੱਲ ਕਹਿੰਦੇ ਆ ਵੀ ਜਦੋਂ ਤੁਸੀਂ ਇਹ ਗੱਲ ਕਹਿ ਦਿੱਤੀ ਆ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ, ਇਸ ਕਰਕੇ ਸਾਨੂੰ ਇੱਥੇ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ, ਰਾਜਨੀਤਿਕ ਸ਼ਰਨ ਦਿੱਤੀ ਜਾਵੇ, ਤੇ ਫਿਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਤੁਹਾਨੂੰ ਵਤਨ ਦੀ ਖਿੱਚ ਸਤਾਉਂਦੀ ਆ? ਤੁਸੀਂ ਪਹਿਲਾਂ ਇਹ ਗੱਲ ਕਹੀ ਆ, ਆਪਣੇ ਹੱਥ ਵਢਵਾ ਲਏ ਆ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ ਹੈ, ਤੇ ਫਿਰ ਤੁਸੀਂ ਆਪਣੇ ਵਤਨ ਦੇ ਵੱਲ ਤਾਂ ਕਰਦੇ ਆ। ਨੇਪਾਲ ਦੇ ਰਸਤੇ ਜਿਹੜੇ ਵੀ ਆਇਆ ਕਰਨਗੇ ਤੇ ਭਾਈ ਉਹਨਾਂ ਦੇ ਉੱਤੇ ਅਸੀਂ ਸਖਤੀ ਕਰਾਂਗੇ, ਵਾਪਸ ਨਹੀਂ ਜਾਣ ਦੇਣੇ। ਪਹਿਲੀ ਗੱਲ ਤਾਂ ਕਾਠਮੰਡੂ ਦੇ ਏਅਰਪੋਰਟ ਤੇ ਰੋਕ ਲਿਆ ਕਰਨਗੇ, ਜੇ ਇੱਥੋਂ ਨਿਕਲ ਗਏ ਤਾਂ ਫਿਰ ਅਮਰੀਕਾ ਦੇ ਵਿੱਚ ਉਹਨਾਂ ਨੂੰ ਡੱਕ ਲਿਆ ਜਾਊਗਾ। ਮਤਲਬ ਇਹ ਆ ਕਿ ਭਾਈ ਜੇ ਤੁਸੀਂ ਆਏ, ਤੁਹਾਨੂੰ ਵਤਨ ਦੀ ਖਿੱਚ ਸਤਾਉਂਦੀ ਆ, ਤੇ ਫਿਰ ਭਾਈ ਜਾਣ ਦੀ ਖਿੱਚ ਨਹੀਂ ਸਤਾਉਣੀ ਚਾਹੀਦੀ। ਜਾਂ ਜਾਣ ਵੇਲੇ ਸੋਚ ਲਓ ਜਾਂ ਫਿਰ ਆਉਣ ਵੇਲੇ ਸੋਚ ਲਓ, ਗੱਲ ਇਹ ਨਹੀਂ ਆ। ਜੇ ਉਹ ਉੱਥੋਂ ਨਿਕਲ ਵੀ ਗਏ ਤਾਂ ਜਦੋਂ ਅਮਰੀਕਾ ਦੇ ਕਿਸੇ ਵੀ ਏਅਰਪੋਰਟ ਦੇ ਉੱਤੇ ਉਤਰੇ, ਉਹਨਾਂ ਨੂੰ ਦੇਸ਼ ਦੇ ਵਿੱਚ ਐਂਟਰੀ ਨਹੀਂ ਮਿਲਣੀ, ਕਿਉਂਕਿ ਉਹ ਇਹ ਗੱਲ ਕਹਿੰਦੇ ਕਿ ਤੁਸੀਂ ਭਾਰਤ ਦੇ ਵਿੱਚ ਤਾਂ ਖਤਰਾ, ਨੇਪਾਲ ਦੇ ਰਾਹ ਥਾਣੀ ਤੁਸੀਂ ਭਾਰਤ ਦੇ ਵਿੱਚ ਕਿਹੜੇ ਕਾਰਨ ਕਰਕੇ ਵੜੇ ਆ, ਸਾਨੂੰ ਇਹਦੇ ਬਾਰੇ ਉੱਤਰ ਦਿਓ। ਮਤਲਬ ਇਹ ਆ ਕਿ ਜੇਕਰ ਆਪਾਂ ਇਸ ਥਾਂ ਦੇ ਉੱਤੇ ਚਲਾਕੀ ਵਰਤਾਂਗੇ ਤੇ ਫਿਰ ਭਾਈ ਲੈਣੇ ਤੇ ਦੇਣੇ ਪੈ ਜਾਣਗੇ। ਪਹਿਲੀ ਗੱਲ ਤਾਂ ਇਹ ਆ ਵੀ ਗਲਤ ਤਰੀਕੇ ਨਾਲ ਕਦੇ ਜਾਓ ਹੀ ਨਾ। ਪਰ ਜਿਨ੍ਹਾਂ ਨੇ ਆਪਣੇ ਕੋਈ ਨਾ ਕੋਈ ਦਸਤਾਵੇਜ਼ ਬਣਾ ਲਏ ਆ, ਜਿਨ੍ਹਾਂ ਨੇ ਕੋਈ ਨਾ ਕੋਈ ਆਧਾਰ ਘੜ ਲਿਆ, ਤੇ ਜੇਕਰ ਫਿਰ ਵੀ ਭਾਈ ਵਤਨ ਦੀ ਮਿੱਟੀ ਖਿੱਚਦੀ ਆ, ਤੇ ਜਾਂ ਤਾਂ ਭਾਈ ਪੱਕੇ ਤੌਰ ਦੇ ਉੱਤੇ ਖਿੱਚ ਪਊਗੀ ਤੇ ਜਾਂ ਫਿਰ ਭਾਈ ਤੁਹਾਨੂੰ ਉੱਥੇ ਟਿਕ ਕੇ ਰਹਿਣਾ ਪਊਗਾ, ਉਹਨਾਂ ਦੇ ਨਿਯਮਾਂ ਨੂੰ ਫੋਲੋ ਕਰਨਾ ਪਊਗਾ। ਇਹ ਨਹੀਂ ਵੀ ਤੁਸੀਂ ਭਾਰਤ ਦੇ ਵਿੱਚ ਆ ਨਹੀਂ ਸਕਦੇ ਤਾਂ ਨੇਪਾਲ ਦੇ ਰਸਤੇ ਰਾਹੀਂ ਆ ਜਾਂਦੇ ਆ, ਜਿਵੇਂ ਕਿ ਕਈ ਲੋਕ ਹੁਣ ਤੱਕ ਆਉਂਦੇ ਵੀ ਰਹੇ ਆ। ਅਮਰੀਕਾ ਨੇ ਇਸ ਮਾਮਲੇ ਵਿੱਚ ਸਖਤੀ ਕਰ ਦਿੱਤੀ ਆ। ਸੋ ਭਵਿੱਖ ਦੇ ਵਿੱਚ ਜੇਕਰ ਤੁਸੀਂ ਵਤਨ ਦੇ ਵੱਲ ਆਉਣਾ ਤਾਂ ਇਹ ਦੇਖੋ ਵੀ ਭਾਈ ਵਾਪਸ ਜਾਣਾ ਕਿ ਨਹੀਂ ਜਾਣਾ, ਤੇ ਜੇਕਰ ਜਾਣਾ ਫਿਰ ਵੀ ਸੋਚੋ ਵੀ ਭਾਈ ਤੁਸੀਂ ਆਉਣਾ ਕਿ ਨਹੀਂ ਆਉਣਾ। ਉਦਾਂ ਡੌਂਕੀਆਂ ਸ਼ੌਂਕੀਆਂ ਵਾਲਾ ਕੰਮ ਹਾਲ ਦੀ ਘੜੀ ਰੁਕਿਆ ਹੋਇਆ, ਇਹ ਰੁਕਿਆ ਹੀ ਰਵੇ, ਪਹਿਲੀ ਗੱਲ ਤਾਂ ਇਹ ਆ। ਤੇ ਅਸੀਂ ਗਲਤ ਤਰੀਕੇ ਦੇ ਨਾਲ 50 ਲੱਖ, 60 ਲੱਖ, 65 ਲੱਖ ਰੁਪਈਆ ਕਿਤੇ ਫਸਾਈਏ ਹੀ ਨਾ। ਆਜੋ ਆਪਾਂ ਇਸ ਗੱਲ ਦੀ ਕੋਸ਼ਿਸ਼ ਕਰੀਏ। ਦੂਜੀ ਗੱਲ, ਕੈਨੇਡਾ ਦੇ ਵਿੱਚ ਪਿਛਲੇ ਸਾਲ ਯਾਨੀ ਕਿ 2024 ਦੇ ਵਿੱਚ ਲਗਭਗ 23 ਲੱਖ ਅਰਜ਼ੀਆਂ ਰੱਦ ਕੀਤੀਆਂ ਗਈਆਂ, ਭਾਵੇਂ ਉਹ ਸਟੱਡੀ ਵੀਜ਼ਾ, ਭਾਵੇਂ ਉਹ ਵਰਕ ਵੀਜ਼ਾ ਤੇ ਭਾਵੇਂ ਵਿਜ਼ਟਰ ਵੀਜ਼ਾ। ਤੁਸੀਂ ਇਹ ਦੇਖੋ ਵੀ ਲਗਭਗ 53%, 53%, 53% ਅਰਜ਼ੀਆਂ ਰੱਦ ਕੀਤੀਆਂ ਗਈਆਂ। ਮਤਲਬ ਇਹ ਆ ਵੀ ਇਸ ਤੋਂ ਡਬਲ ਅਪਲਾਈ ਕੀਤੇ ਗਏ ਸੀ ਵੀਜ਼ੇ, ਪਰ ਇਹਦੇ ਵਿੱਚੋਂ 53% ਯਾਨੀ ਕਿ 23,59,157 ਅਰਜ਼ੀਆਂ ਜਿਹੜੀਆਂ ਪਿਛਲੇ ਸਾਲ 2024 ਦੇ 365 ਦਿਨਾਂ ਦੇ ਵਿੱਚ ਰੱਦ ਕੀਤੀਆਂ ਗਈਆਂ। ਆਮ ਤੌਰ ਦੇ ਉੱਤੇ ਜਦੋਂ ਆਪਾਂ ਕਦੇ ਵੀ ਵੀਜ਼ਾ ਅਪਲਾਈ ਕਰਦੇ ਹਾਂ ਕੈਨੇਡਾ ਦਾ, ਉਹਦੇ ਵਿੱਚ 35% ਅਰਜ਼ੀਆਂ ਰੱਦ ਹੋ ਜਾਂਦੀਆਂ। ਜੇ ਮੰਨ ਲਓ ਮਤਲਬ 100 ਬੰਦੇ ਨੇ ਵੀਜ਼ਾ ਅਪਲਾਈ ਕੀਤਾ, ਉਹਦੇ ਵਿੱਚੋਂ 35, 38, 40% ਜਿਹੜੀਆਂ ਵੀਜ਼ਾ ਅਰਜ਼ੀਆਂ ਰੱਦ ਹੁੰਦੀਆਂ। ਉਹਦੇ ਪਿੱਛੇ ਵੱਖੋ ਵੱਖਰੇ ਕਾਰਨ ਹੁੰਦੇ ਵੀ ਤੁਸੀਂ ਵਾਪਸ ਨਹੀਂ ਆਉਣਾ, ਜਾਂ ਤੁਹਾਡੀ ਫੈਮਿਲੀ ਟਾਈ ਨਹੀਂ ਇੱਧਰ ਹੈਗੀ, ਸਾਨੂੰ ਤੁਹਾਡੇ ਆਮਦਨ ਦੇ ਸਰੋਤਾਂ ਦੇ ਉੱਤੇ ਸ਼ੱਕ ਆ, ਤੁਸੀਂ ਉੱਥੇ ਪੱਕੇ ਤੌਰ ਦੇ ਉੱਤੇ ਵਸ ਜਾਓਗੇ। ਵੀਜ਼ਾ ਆਫੀਸਰ ਦੇ ਕੋਲੇ ਕਈ ਤਰ੍ਹਾਂ ਦੇ ਕਾਰਨ ਹੁੰਦੇ, ਜਦੋਂ ਉਹ ਸੰਤੁਸ਼ਟ ਨਹੀਂ ਹੁੰਦੇ ਤੇ ਫਿਰ ਉਹ ਤੁਹਾਨੂੰ ਨਾ ਕਰ ਦਿੰਦੇ ਆ। ਪਰ ਜੇ 2023 ਦੀ ਗੱਲ ਕਰੀਏ ਤਾਂ 18,46,180 ਅਰਜ਼ੀਆਂ ਰੱਦ ਕੀਤੀਆਂ ਗਈਆਂ ਸੀ ਵੀਜ਼ਾ ਦੇਣ ਤੋਂ, ਤੇ 18,46,180 ਦੇ ਮੁਕਾਬਲਤਨ 2024 ਦੇ ਵਿੱਚ 23,59,167 ਅਰਜ਼ੀਆਂ ਰੱਦ ਕੀਤੀਆਂ ਗਈਆਂ। ਬੀਤੇ ਸਾਲ ਵਿਜ਼ਟਰ ਵੀਜ਼ਾ ਦੀ ਨਾਂਹ ਦਰ ਜਿਹੜੀ, ਵਿਜ਼ਟਰ ਵੀਜ਼ਾ ਦੀ, ਇਕੱਲੀ ਵਿਜ਼ਟਰ ਵੀਜ਼ਾ ਦੀ ਨਾਂਹ ਦਰ ਹੈ ਜਿਹੜੀ ਕੈਨੇਡਾ ਦੇ ਵੱਲੋਂ 54% ਸੀਗੀ, ਤੇ 2023 ਦੇ ਵਿੱਚ ਭਾਈ ਇਹ 40% ਸੀ। 2024 ਦੇ ਵਿੱਚ ਸਟੱਡੀ ਪਰਮਿਟ ਤੋਂ ਜਿਹੜਾ ਨਾਂਹ ਇਹ 52% ਹੋਈ ਆ, ਤੇ ਵਰਕ ਪਰਮਿਟ ਰਿਫਿਊਜ਼ਲ ਦਰ ਜਿਹੜੀ ਉਹ 22% ਹੋਈ ਆ। 2019 ਦੇ ਵਿੱਚ ਕੈਨੇਡਾ ਦੇ ਵਿੱਚ ਦਾਖਲ ਹੋ ਕੇ ਉੱਥੇ ਆਪਾਂ ਕਹਿੰਦੇ ਵੀ ਆਪਾਂ ਵੀਜ਼ਾ ਐਕਸਟੈਂਡ ਕਰਵਾ ਲਿਆ, ਜਾਂ ਕਿਸੇ ਨੇ ਭਾਈ ਵਿਜ਼ਟਰ ਵੀਜ਼ੇ ਤੇ ਜਾ ਕੇ ਬਾਅਦ ਦੇ ਵਿੱਚ ਉਹਨੂੰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰ ਲਿਆ, ਜਾਂ ਕਿਸੇ ਨੇ ਸਟੱਡੀ ਪਰਮਿਟ ਦੇ ਵਿੱਚ ਕਨਵਰਟ ਕਰ ਲਿਆ। ਪਰ 2019 ਦੇ ਵਿੱਚ ਕੈਨੇਡਾ 'ਚ ਦਾਖਲ ਹੋ ਕੇ ਆਪਦੀ ਠਾਹਰ ਵਧਾਉਣ ਵਾਲੇ ਜਿਹੜੇ, ਉਹਨਾਂ ਦੀ ਗਿਣਤੀ 1,96,965 ਸੀ। ਹੁਣ ਤੁਸੀਂ 24 ਦੀ ਗੱਲ ਦੇਖੋ, ਯਾਨੀ ਕਿ 2019 ਤੋਂ ਲੈ ਕੇ 2024 ਤੱਕ 5 ਸਾਲ ਬਣੇ, ਤੇ 2024 ਦੇ ਵਿੱਚ 3,89,254 ਲੋਕ ਨੇ ਜਿਹੜੇ ਉਹਨਾਂ ਨੇ ਉੱਥੇ ਠਾਹਰ ਆਪਣੀ ਵਧਾਈ ਆ, ਵੀਜ਼ੇ ਐਕਸਟੈਂਡ ਕਰਵਾਏ ਆ ਜਾਂ ਵੀਜ਼ੇ ਦੀ ਰੂਪਰੇਖਾ ਬਦਲੀ ਆ, ਜਿਹਦੇ ਕਰਕੇ ਅੱਜ ਕੈਨੇਡਾ ਦੇ ਵਿੱਚ ਉੱਥੇ ਸਖਤੀਆਂ ਵਰਤੀਆਂ ਗਈਆਂ। ਕੈਨੇਡਾ ਦੇ ਵੱਲੋਂ ਵੀ ਹੁਣ ਬੇਹੱਦ ਸਖਤੀਆਂ ਹੋਰ ਕੀਤੀਆਂ ਜਾ ਰਹੀਆਂ, ਤਾਂ ਜੋ ਸਾਡੇ ਦੇਸ਼ ਦੇ ਵਿੱਚ ਛਾਨਣੇ ਲਾ ਲਾ ਕੇ, ਲਗਾਤਾਰ ਵੱਡੇ ਛਾਨਣੇ ਲਾ ਲਾ ਕੇ ਫੇਰ ਹੀ ਲੋਕ ਵੜਨ। ਆ ਹੁਣ ਪਿਛਲੇ ਦਿਨੀਂ ਖਬਰਾਂ ਆਈਆਂ, ਉਹ ਕਹਿੰਦੇ ਵੀ ਵਿਜ਼ਟਰ ਵੀਜ਼ੇ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਨਾਂਹ ਹੋ ਰਹੀ ਆ। ਮੈਂ ਨਹੀਂ ਕਹਿੰਦਾ ਵੀ ਭਾਈ ਅਪਲਾਈ ਹੀ ਨਾ ਕਰੋ, ਪਰ ਤੁਹਾਡਾ ਕਾਰਨ ਸਹੀ ਹੋਣਾ ਚਾਹੀਦਾ, ਕਾਰਨ ਜੈਨੂਅਨ ਹੋਣਾ ਚਾਹੀਦਾ, ਤੁਸੀਂ ਆਮਦਨ ਦੇ ਸਰੋਤ ਤੁਹਾਡੇ ਚੰਗੇ ਹੋਣੇ ਚਾਹੀਦੇ ਆ, ਤੇ ਉੱਥੇ ਵੀਜ਼ਾ ਆਫੀਸਰ ਨੂੰ ਇਸ ਗੱਲ ਦਾ ਯਕੀਨ ਜ਼ਰੂਰੀ ਹੋ ਗਿਆ, ਹੋਰ ਘਰੋੜ ਕੇ ਯਕੀਨ ਦਿਵਾਉਣਾ ਪਊਗਾ। ਤੇ ਬੋਲਣੇ ਤੁਹਾਡੇ ਕਾਗਜ਼ਾਤ, ਤੁਸੀਂ ਕਿਹੜਾ ਸਾਹਮਣੇ ਬੈਠੇ ਆ।
ਤੁਹਾਡੇ ਕਾਗਜ਼ ਬੋਲਦੇ ਹੋਣ ਕਿ ਇਹ ਦੇਸ਼ ਦੇ ਵਿੱਚ ਵਾਪਸ ਆਊਗਾ, ਇਹਦਾ ਮਕਸਦ ਉੱਥੇ ਲੁਕਣਾ ਨਹੀਂ, ਇਹਦਾ ਮਕਸਦ ਉੱਥੇ ਪੱਕੇ ਤੌਰ ਦੇ ਉੱਤੇ ਰਹਿਣਾ ਨਹੀਂ, ਇਹ ਘੁੰਮਣ ਫਿਰਨ ਚੱਲਿਆ ਜਾਂ ਆਪਣਿਆਂ ਨੂੰ ਮਿਲਣ ਚੱਲਿਆ ਜਾਂ ਕਿਸੇ ਪਾਰਟੀ ਨੂੰ ਅਟੈਂਡ ਕਰਨ ਚੱਲਿਆ, ਇਸ ਤਰੀਕੇ ਦੇ ਨਾਲ। ਪਰ ਉਹ ਵੇਲਾ ਗਿਆ ਵੀ ਜਦੋਂ ਤੁਸੀਂ ਅਪਲਾਈ ਕੀਤਾ ਚੱਕ 10 ਸਾਲ ਦਾ, ਅਪਲਾਈ ਕੀਤਾ ਚੱਕ 10 ਸਾਲ ਦਾ। ਇਹ ਹੁਣ ਅਗਲੀਆਂ ਨੀਤੀਆਂ ਕੀ ਹੋਣਗੀਆਂ ਉੱਥੋਂ ਦੀਆਂ ਇਲੈਕਸ਼ਨ ਤੋਂ ਬਾਅਦ, ਚੋਣਾਂ ਤੋਂ ਬਾਅਦ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਪਰ ਮੈਂ ਕਦੇ ਕਦੇ ਇਹ ਗੱਲ ਸੋਚਦਾ ਵੀ ਤੁਸੀਂ 2 ਸਾਲ ਪਹਿਲਾਂ ਤੱਕ ਕੈਨੇਡਾ ਦੇ ਵਿੱਚ ਜੋ ਉੱਥੇ ਹੁੜਦੰਗ ਮਚਦਾ ਸੀ, ਉਹਦੇ ਬਾਰੇ ਖਬਰਾਂ ਪੜ੍ਹਦੇ ਸੀ ਵੀ ਭਾਈ ਸ਼ੈਰੀਡਨ ਕਾਲਜ ਦੇ ਵੱਲ ਆਹ ਕੁਝ ਹੋ ਗਿਆ, ਫਲਾਣੇ ਪਲਾਜ਼ੇ ਦੇ ਵਿੱਚ ਉੱਥੇ ਗੁੰਡਾਗਰਦੀ ਹੋ ਗਈ, ਫਲਾਣੀ ਥਾਂ ਤੇ ਦਾਰੂ ਪੀ ਕੇ ਚੀਕਾਂ ਕੂਕਾਂ ਮਾਰੀ ਜਾਂਦੇ ਆ, ਫਲਾਣੀ ਥਾਂ ਦੇ ਉੱਤੇ ਔਰਤ ਦੇ ਨਾਲ ਛੇੜਖਾਨੀ ਹੋ ਗਈ, ਫਲਾਣੀ ਥਾਂ ਦੇ ਉੱਤੇ ਬੇਸਮੈਂਟ ਦੇ ਵਿੱਚ ਆਹ ਕੁਝ ਕਰ ਦਿੱਤਾ ਗਿਆ, ਫਲਾਣੀ ਥਾਂ ਦੇ ਉੱਤੇ ਲੜ ਪਏ ਆ, ਫਲਾਣੀ ਥਾਂ ਦੇ ਉੱਤੇ ਪੁਲਿਸ ਦੇ ਕੋਲੋਂ ਹੱਥ ਛੁਡਾ ਕੇ ਭੱਜ ਗਏ ਆ। ਅੱਜ ਕੱਲ੍ਹ ਇਹ ਸਾਰਾ ਕੁਝ ਕਿਉਂ ਨਹੀਂ ਹੁੰਦਾ? ਹੁਣ ਵੀ ਤਾਂ ਆਪਾਂ ਉਹੀ ਆ, ਉਹੀ ਪੰਜਾਬੀ ਆ, ਉਹੀ ਆਪਾਂ ਗੈਰ ਪੰਜਾਬੀ ਆ। ਮਤਲਬ ਇਹ ਆ ਵੀ ਜਿਹੜੀਆਂ ਸਖਤੀਆਂ ਕੀਤੀਆਂ, ਉਸ ਤੋਂ ਬਾਅਦ ਹੁੱਲੜਬਾਜ਼ਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਹੁਣ ਇਹਨਾਂ ਨੇ ਵਾਪਸ ਭੇਜਣਾ ਪੁੱਠੇ ਪੈਰੀਂ। ਹੁਣ ਉਹ ਦੌਰ ਨਹੀਂ ਗਾ ਵੀ ਭਾਈ ਅਸੀਂ ਆਜ਼ਾਦ ਆ, ਸਾਡੀ ਮਰਜ਼ੀ ਆ, ਸਾਡੀ ਸ਼ਖਸੀ ਆਜ਼ਾਦੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਤੁਹਾਡੇ ਕਰਕੇ, ਮੈਂ ਇਕੱਲੇ ਪੰਜਾਬੀਆਂ ਦੀ ਗੱਲ ਨਹੀਂ ਕਰਦਾ, ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਆਏ ਹੋਏ ਕਈ ਲੋਕਾਂ ਦੇ ਕਰਕੇ ਸਾਡੇ ਦੇਸ਼ ਦੇ ਵਿੱਚ ਨਿਯਮ ਕਾਨੂੰਨ ਸ਼ਾਂਤੀ ਭੰਗ ਹੋ ਰਹੀ ਹੈ ਤੇ ਤੁਹਾਡੀ ਸਾਨੂੰ ਕੋਈ ਲੋੜ ਨਹੀਂ ਆ। ਉਹ ਕਹਿੰਦੇ ਜੀ ਸਾਨੂੰ ਸੱਭਿਅਕ ਲੋਕਾਂ ਦੀ ਲੋੜ ਹੈ, ਸਾਨੂੰ ਮਿਹਨਤੀ ਲੋਕਾਂ ਦੀ ਲੋੜ ਹੈ, ਸਾਨੂੰ ਇੱਥੋਂ ਦੇ ਜੀਵਨ ਜਾਚ ਨੂੰ ਸਮਝਣ ਵਾਲਿਆਂ ਦੀ ਲੋੜ ਹੈ, ਸਾਨੂੰ ਇੱਥੋਂ ਦੇ ਸਿਸਟਮ ਦੇ ਵਿੱਚ ਢਲ ਕੇ ਚੱਲਣ ਵਾਲੇ ਲੋਕਾਂ ਦੀ ਲੋੜ ਹੈ। ਜਿਹੜੇ ਵੀ ਲੋਕ ਜਾਂਦੇ, ਦੇਖੋ ਇਹ ਗੱਲ ਸੱਚੀ ਆ ਵੀ ਕੈਨੇਡਾ ਹੋਵੇ ਜਾਂ ਕੋਈ ਹੋਰ ਦੇਸ਼ ਹੋਵੇ, ਉਹਨਾਂ ਦੇਸ਼ਾਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਪੈਸਿਆਂ ਦੀ ਲੋੜ ਤਾਂ ਹੈ ਹੀ। ਤੇ ਮੈਂ ਇੱਕ ਰਿਪੋਰਟ ਪੜ੍ਹ ਕੇ ਆਇਆ ਅੱਜ, ਉਹਦੇ ਵਿੱਚ ਕਿਹਾ ਗਿਆ ਜੀ ਕਿ ਪਿਛਲੇ ਸਾਲ ਯਾਨੀ ਕਿ 2024 ਦੇ ਵਿੱਚ ਜਦੋਂ ਆਪਾਂ ਕੋਈ ਵੀ ਅਰਜ਼ੀ ਲਾਉਨੇ ਵੀਜ਼ਾ ਦੀ, ਤੇ ਉਹਦੇ ਲਈ ਸਾਨੂੰ ਮੇਰੇ ਖਿਆਲ 150 ਤੋਂ ਲੈ ਕੇ ਤੇ 200 ਡਾਲਰ ਦੇਣਾ ਪੈਂਦਾ ਪ੍ਰਤੀ ਵਿਅਕਤੀ। ਉਹਦੇ ਨਾਲ 80 ਲੱਖ ਡਾਲਰ ਆ ਜਿਹੜਾ ਉਹ ਪਿਛਲੇ ਸਾਲ ਦੇ ਵਿੱਚ ਹੀ 2024 ਦੇ ਵਿੱਚ ਕੈਨੇਡਾ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਮਿਲੇ ਆ। ਪਰ ਉਹ ਇਹ ਗੱਲ ਕਹਿੰਦੇ ਵੀ 80 ਲੱਖ ਡਾਲਰ ਹੋਵੇ ਜਾਂ 800 ਲੱਖ ਡਾਲਰ ਹੋਵੇ, ਕਰੋੜਾਂ ਡਾਲਰ ਹੋਵੇ, ਭਾਵੇਂ ਮਿਲੀਅਨ ਹੋਵੇ ਕਈ, ਪਰ ਸਾਨੂੰ ਸਾਡੇ ਦੇਸ਼ ਦੇ ਵਿੱਚ ਸ਼ਾਂਤੀ ਵੀ ਚਾਹੀਦੀ ਆ। ਇੱਥੇ ਜਿਸ ਤਰੀਕੇ ਨਾਲ ਘਰ ਮਹਿੰਗੇ ਹੋਏ ਆ, ਜਿਵੇਂ ਇੱਥੇ ਸੁਰੱਖਿਆ ਨੂੰ ਖਤਰਾ ਪੈਦਾ ਹੋਇਆ, ਜਿਸ ਤਰੀਕੇ ਨਾਲ ਡਾਕਟਰੀ ਸਹੂਲਤਾਂ ਦੇ ਵਿੱਚ ਵਿਘਨ ਪੈਦਾ ਹੋਇਆ, ਜਿਵੇਂ ਕਿ ਹੋਰ ਬਹੁਤ ਕੁਝ ਗਲਤ ਫਲਤ ਹੋਣਾ ਸ਼ੁਰੂ ਹੋ ਗਿਆ, ਉਹ ਕਹਿੰਦੇ ਵੀ ਹਾਲ ਦੀ ਘੜੀ ਅਸੀਂ ਛਾਨਣਾ ਲਾ ਕੇ ਹੀ ਤੁਰਨਾ, ਅਸੀਂ ਛਾਨਣਾ ਹੋਰ ਲਾਵਾਂਗੇ। ਮੇਰੀ ਬੇਨਤੀ ਆ ਉਹਨਾਂ ਪੰਜਾਬੀਆਂ ਨੂੰ ਵੀ, ਦੇਖੋ ਇਹ ਸੰਕਟ ਦਾ ਵੇਲਾ, ਇਹ ਔਖ ਦਾ ਵੇਲਾ। ਅਸੀਂ ਪਿਛਲੇ ਦਿਨਾਂ ਦੇ ਵਿੱਚ ਉਹ ਵੀਡੀਓ ਵੀ ਦੇਖੀਆਂ ਜਦੋਂ ਬਰੈਂਪਟਨ ਦੇ ਵੱਲ, ਟੋਰਾਂਟੋ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜੰਗਲਾਂ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਟੈਂਟ ਲਾ ਲਾ ਕੇ ਰਾਤਾਂ ਕੱਟ ਰਹੇ ਆ, ਉਹਨਾਂ ਨੇ ਉੱਥੇ ਆਪਦਾ ਪੱਕਾ ਰੈਣ ਬਸੇਰਾ ਬਣਾਇਆ। ਪਰ ਹੁਣ ਜਾਣਕਾਰੀ ਇਹ ਮਿਲੀ ਆ ਵੀ ਭਾਈ ਉੱਥੋਂ ਦੇ ਲੋਕਾਂ ਦੇ ਵੱਲੋਂ ਇਹਨਾਂ ਲੋੜਵੰਦਾਂ ਦੀ, ਸਟੂਡੈਂਟ ਦੀ ਬਾਂਹ ਫੜੀ ਗਈ ਆ। ਤੇ ਮੇਰੀ ਬੇਨਤੀ ਉਹਨਾਂ ਲੋਕਾਂ ਨੂੰ ਜਿਹੜੇ ਸਾਡੇ ਪੰਜਾਬੀ ਸਥਾਪਤ ਆ, ਜਿਹੜੇ ਕਿ 20 ਸਾਲ ਤੋਂ, 30 ਸਾਲ ਤੋਂ, 50 ਸਾਲ ਤੋਂ ਗਏ ਹੋਏ ਆ, ਜਿਨ੍ਹਾਂ ਦੀਆਂ ਫੈਕਟਰੀਆਂ ਨੇ, ਜਿਨ੍ਹਾਂ ਦੇ ਬਹੁਤ ਵੱਡੇ ਕਾਰੋਬਾਰ ਨੇ, ਤੁਹਾਡੇ ਕਾਰੋਬਾਰ ਸੁਲੱਖਣੇ ਰਹਿਣ, ਹੋਰ ਵਧਣ।
ਪਰ ਕੁਝ ਕੁ ਦੇ ਉੱਤੇ ਸਵਾਲ ਖੜੇ ਹੁੰਦੇ ਪੰਜਾਬੀਆਂ ਦੇ ਉੱਤੇ ਹੀ ਕਿ ਉਹ ਪੰਜਾਬੀ ਪੰਜਾਬੀਆਂ ਦੇ ਹੀ ਪੈਸੇ ਮਾਰ ਲੈਂਦੇ ਆ। ਕਿਸੇ ਦੀ 3 ਮਹੀਨੇ ਦੀ ਤਨਖਾਹ ਮਾਰ ਲਈ, ਕਿਸੇ ਦੀ 4 ਮਹੀਨੇ ਦੀ ਮਾਰ ਲਈ, ਕਿਸੇ ਦੀ 2 ਮਹੀਨੇ ਦੀ ਤਨਖਾਹ ਮਾਰ ਲਈ। ਆਪਾਂ ਇਹਨਾਂ ਗੱਲਾਂ ਤੋਂ ਆਪਾਂ ਗੁਰੇਜ਼ ਕਰਿਆ ਕਰੀਏ। ਉਹ ਸਿਆਣੇ ਇਹ ਗੱਲ ਕਹਿੰਦੇ ਵੀ ਭਾਈ ਚੋਰੀ ਦੇ ਪੁੱਤ ਜਵਾਨ ਨਹੀਂ ਹੁੰਦੇ। ਆਪਾਂ ਜੇਕਰ ਇਹਦਾ ਵੀ ਹੱਕ ਖਾ ਲਾਂਗੇ, ਇਹਦਾ ਵੀ ਹੱਕ ਖਾ ਲਾਂਗੇ, ਤੇ ਫਿਰ ਆਪਾਂ ਪਿੰਡ ਦੇ ਵਿੱਚ ਆ ਕੇ ਤੇ ਕੈਂਪ ਲਾਉਨੇ ਆ, ਫਿਰ ਅਸੀਂ ਪਿੰਡ ਦੇ ਵਿੱਚ ਆ ਕੇ ਮੇਲੇ ਲਾਉਨੇ ਆ। ਮੈਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦਾ, ਪਰ ਸਾਨੂੰ ਕਈ ਸਟੂਡੈਂਟ ਭੈਣਾਂ ਵੀਰ ਇਹ ਗੱਲ ਦੱਸਦੇ ਆ ਕਿ ਭਾਈ ਅਸੀਂ ਫਲਾਣੀ ਥਾਂ ਦੇ ਉੱਤੇ, ਫਲਾਣੀ ਫੈਕਟਰੀ 'ਚ, ਫਲਾਣੇ ਰੈਸਟੋਰੈਂਟ 'ਚ ਕੰਮ ਕਰਦੇ ਸੀ, ਫਲਾਣੇ ਥਾਂ ਦੇ ਉੱਤੇ ਗਏ, ਪਰ ਉਹਨਾਂ ਨੇ ਸਾਨੂੰ ਕੰਮ ਕਾਜ ਦਿੱਤਾ, ਸਾਡੀ ਵੀ ਲੋੜ ਸੀ, ਉਹਨਾਂ ਦੀ ਵੀ ਲੋੜ ਸੀ, ਪਰ ਜੋ ਅਸੀਂ ਰੇਟ ਮਿੱਥਿਆ ਸੀ ਉਹਦੇ ਮੁਤਾਬਕ ਵੀ ਸਾਨੂੰ ਪੈਸੇ ਨਹੀਂ ਦਿੱਤੇ। ਕਿਸੇ ਨੇ ਕਹਿਣਾ ਜੀ ਕਿ ਮੇਰਾ $3000 ਮਾਰ ਲਿਆ ਉਹਨਾਂ ਨੇ, ਕੋਈ ਕਹਿੰਦਾ ਮੇਰਾ $5000 ਮਾਰ ਲਿਆ। ਜੇ ਤੁਹਾਡਾ ਉੱਥੇ ਕਈ ਮਿਲੀਅਨ ਡਾਲਰ ਕਾਰੋਬਾਰ ਆ ਤੇ ਫਿਰ ਭਾਈ ਤੁਸੀਂ 2, 4, 5000 ਡਾਲਰ ਮਾਰ ਕੇ ਕੀ ਤੁਸੀਂ ਹੋਰ ਮਹਿਲ ਮਨਾਰੇ ਖੜੇ ਕਰ ਲਓਗੇ? ਉਹ ਤੁਹਾਡੀ ਇੱਕ ਟਿਕਟ ਆਉਂਦੀ ਆ, ਤੁਸੀਂ ਬਿਜ਼ਨਸ ਕਲਾਸ ਦੇ ਵਿੱਚ ਆਉਂਦੇ ਹੁੰਦੇ ਆਮ ਤੌਰ ਦੇ ਉੱਤੇ। ਇੱਥੇ ਆ ਕੇ ਤੁਸੀਂ ਕੈਂਪ ਵੀ ਲਵਾਉਣਾ, ਇੱਥੇ ਆ ਕੇ ਤੁਸੀਂ ਪਾਠ ਵੀ ਰਖਾਉਣਾ, ਇੱਥੇ ਆ ਕੇ ਤੁਸੀਂ ਗਰੀਬਾਂ ਦੀ ਕੁੜੀਆਂ ਦੇ ਵਿਆਹ ਵੀ ਕਰਦੇ ਆ। ਜਿਹੜੇ ਲੋਕ ਕਿਰਤ ਕਮਾਈ ਦੇ ਵਿੱਚੋਂ ਕੱਢ ਕੇ ਦਸਵੰਧ ਸਹੀ ਤਰੀਕੇ ਨਾਲ ਇੱਥੇ ਕੰਮ ਕਰਦੇ, ਬਹੁਤ ਵਧੀਆ, ਤੁਹਾਡਾ ਧੰਨਵਾਦ ਆ, ਤੁਸੀਂ ਬੜੇ ਪਿਆਰੇ ਸਤਿਕਾਰੇ ਆ। ਪਰ ਭਾਈ ਤੁਸੀਂ ਉੱਥੇ ਵੀ ਜਿਹੜੇ ਲੋਕ ਉੱਥੇ ਪੰਜਾਬੀ ਪੰਜਾਬੀਆਂ ਦੇ ਪੈਸੇ ਮਾਰਦੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਇਹ ਤਾਂ ਭਾਈ ਸਾਰਾ ਕੁਝ ਘਰ-ਬਾਰ ਵੇਚ ਕੇ ਉੱਥੇ ਗਏ ਆ, ਇਹ ਥੋੜਾ ਮਾਰੇ ਆ, ਇਸੇ ਕਰਕੇ ਤਾਂ ਭਾਈ ਅੱਧੇ ਭਾਅ ਦੇ ਉੱਤੇ ਤੁਹਾਡੇ ਕੋਲੇ ਕੰਮ ਕਰਦੇ ਆ। ਇਹਨਾਂ ਦੇ ਕੋਲੇ ਰਾਈਟ ਨਹੀਂ ਆ ਪੂਰੇ, ਇਹ ਉਹਨਾਂ ਘੰਟਿਆਂ ਤੋਂ ਵੱਧ ਜੇਕਰ ਕੰਮ ਕਰਨਾ ਫਿਰ ਇਹਨਾਂ ਨੂੰ ਮਜਬੂਰੀ ਦੇ ਵਿੱਚ ਤੁਹਾਡੇ ਕੋਲੇ ਆਉਣਾ ਪੈਂਦਾ। ਸੋ ਜੇਕਰ ਤੁਸੀਂ ਇੱਥੇ ਪੁੰਨ ਵਾਲੇ ਕੰਮ ਕਰਦੇ ਆ, ਉੱਥੇ ਵੀ ਜਿਹੜੇ ਪੁੰਨ ਵਾਲੇ ਕੰਮ ਕਰਦੇ ਬਹੁਤ ਵਧੀਆ ਗੱਲ ਆ, ਪਰ ਜਿਹੜੇ ਨਹੀਂ ਕਰਦੇ ਉਹਨਾਂ ਨੂੰ ਬੇਨਤੀ ਕਿ ਭਾਈ ਆਹ ਕੁਝ ਨਾ ਕਰਿਆ ਕਰੋ, ਤੁਸੀਂ ਸਹੀ ਤਰੀਕੇ ਦੇ ਨਾਲ ਆਪਣਾ ਕੰਮਕਾਜ ਕਰੋ। ਬਾਕੀ ਤੁਹਾਡੇ ਉੱਤੇ ਮਾਣ ਸਤਿਕਾਰ ਹੈਗਾ ਤੇ ਕੈਨੇਡਾ ਦੀਆਂ ਤੇ ਅਮਰੀਕਾ ਦੀਆਂ ਵੀਜ਼ਾ ਨੀਤੀਆਂ ਨੂੰ ਆਪਾਂ ਸਮਝ ਗਏ ਤੇ ਏਜੰਟਾਂ ਦੇ ਟੇਟੇ ਆਪਾਂ ਨਾ ਚੜ੍ਹ ਗਏ, ਏਜੰਟਾਂ ਦੇ ਕੋਲੇ ਆਪਾਂ ਨਾ ਫਸ ਗਏ, ਫਸ ਫਸ ਕੇ ਆਪਾਂ ਖੁੰਗਲ ਹੋ ਗਏ ਆ। ਗੱਲ ਬੜੀ ਸਾਫ਼ ਤੇ ਸਪਸ਼ਟ ਆ, 30 ਸਕਿੰਟਾਂ ਦੇ ਵਿੱਚ ਮੈਂ ਮੁਕਾ ਦਿੰਦਾ ਵੀ ਭਾਈ ਤੁਸੀਂ ਇੱਥੇ ਹੀ ਸੌਖੇ ਰਹਿਣਾ ਜਾਂ ਏਜੰਟ ਨੂੰ ਪੈਸੇ ਫੜਾ ਕੇ ਤੇ ਫੇਰ ਸੌਖੇ ਰਹਿਣਾ, ਜਾਂ ਕੰਧ ਟੱਪ ਕੇ ਸੌਖੇ ਰਹਿਣਾ, ਜਾਂ ਉੱਥੋਂ ਵਾਪਸ ਆ ਕੇ ਸੌਖੇ ਰਹਿਣਾ ਤੇ ਫੇਰ ਇੱਥੇ ਧਰਨਾ ਲਾ ਕੇ ਸੌਖੇ ਰਹਿਣਾ ਤੇ ਪੁਲਿਸ ਕਾਰਵਾਈ ਨਹੀਂ ਕਰਦੀ ਉਲਾਂਭਾ ਦੇ ਕੇ ਸੌਖੇ ਰਹਿਣਾ। ਇਹ ਚੋਣ ਤੁਸੀਂ ਕਰਨੀ ਆ ਵੀ ਤੁਸੀਂ ਕਿਹੜੇ ਪਾਸੇ ਨੂੰ ਤੁਰਨਾ ਤੇ ਕਿਹੜੇ ਪਾਸੇ ਨੂੰ ਨਹੀਂ।